ਦੇਰ ਸ਼ਾਮ ਸ਼੍ਰੀ ਅਨੰਦਪੁਰ ਸਾਹਿਬ ਦੇ ਚੋਈ ਬਾਜ਼ਾਰ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਵਿੱਚ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਮੌਕੇ ਤੋਂ ਪ੍ਰਾਪਤ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਸਰਜੀਤ ਸਿੰਘ ਪੁੱਤਰ ਭਜਨ ਸਿੰਘ ਵਾਸੀ ਪਿੰਡ ਮਣਕੂ ਮਾਜਰਾ, ਥਾਣਾ ਨੂਰਪੁਰ, ਜੋ ਕਿ ਆਪਣੇ ਸਹੁਰਾ ਘਰ ਵਿਖੇ ਚੋਈ ਬਾਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਇਆ ਹੋਇਆ ਸੀ। ਇਸ ਨੂੰ ਇੱਕ ਨੌਜਵਾਨ ਵੱਲੋਂ ਘਰ ਤੋਂ ਬਾਹਰ ਬੁਲਾਇਆ ਗਿਆ, ਜਿੱਥੇ ਕਿਸੇ ਗੱਲ ਨੂੰ ਲੈ ਕੇ ਦੋਨੋਂ ਨੌਜਵਾਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ, ਜਿਸ ਤੋਂ ਬਾਅਦ ਦੂਜੇ ਨੌਜਵਾਨ ਵੱਲੋਂ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਸਰਜੀਤ ਸਿੰਘ ਤੇ ਕਾਤਲਾਨਾ ਹਮਲਾ ਕੀਤਾ ਗਿਆ। ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਸਰਜੀਤ ਸਿੰਘ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ। ਮ੍ਰਿਤਕ ਦੇ ਸਹੁਰਾ ਸਰਦਾਰਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਜਵਾਈ ਸਰਜੀਤ ਸਿੰਘ ਅਤੇ ਉਸ ਦੀ ਪਤਨੀ ਅਤੇ ਦਸ ਮਹੀਨੇ ਦਾ ਬੱਚਾ ਉਹਨਾਂ ਕੋਲ ਛੁੱਟੀਆਂ ਕੱਟਣ ਆਏ ਸਨ ਤੇ ਅੱਜ ਅਚਾਨਕ ਇਹ ਘਟਨਾ ਵਾਪਰ ਗਈ। ਇਸ ਮੌਕੇ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਡਿਊਟੀ ਤੇ ਤੈਨਾਤ ਡਾਕਟਰ ਅਮਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਰਜੀਤ ਸਿੰਘ ਦੀ ਹਸਪਤਾਲ ਪੁੱਜਣ ਤੋਂ ਪਹਿਲਾਂ ਮੌਤ ਹੋ ਚੁੱਕੀ ਸੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਹਿੰਮਤ ਸਿੰਘ ਨੇ ਕਿਹਾ ਕਿ ਇਸ ਮਾਮਲੇ 'ਚ ਕਥਿਤ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਬਿਊਰੋ ਰਿਪੋਰਟ, Mera Punjab News.
ਸਾਲ ਹੈਗਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸ਼ਹਿਨਾਜ਼ ਹੈ।
ਤੇ ਤੁਸੀਂ ਮਣਕੂ ਮਾਜਰੇ ਰਹਿੰਦੇ ਸੀ?
ਪੰਜ ਮਿੰਟ ਵੀ ਨਹੀਂ ਸਰ ਜੀ, ਪੰਜ ਮਿੰਟ
ਮੇਰੇ ਕੋਲ ਤੇ ਸੁੱਤਾ ਉੱਠ ਕੇ ਕਹਿੰਦਾ ਮੈਂ ਕਹਿੰਦਾ ਤੇਰਾ ਸਮਾਨ ਛੱਡਿਆ ਕੱਟਣ ਵਾਸਤੇ ਅਸੀਂ ਆਉਣਾ ਸੀਗਾ ਹੁਣ।
ਬਾਹਰ ਦੇਖਿਆ ਨਾ ਬੋਲ ਬੁਲਾਰਾ ਹੋ ਰਿਹਾ। ਦੇਖੋ ਇੰਨੇ ਬੰਦੇ ਬਾਜ਼ਾਰ ਦੇ ਵਿੱਚ।
ਕੁੜੀਆਂ ਨੂੰ ਕਹਿੰਦਾ ਪੂਜਾ ਨੂੰ ਪੈਕਿੰਗ ਕਰ ਲੈ ਬੈਗ ਦੀ, ਮੈਂ ਤੈਨੂੰ ਘਰ ਛੱਡਿਆ ਨਾ ਸਵੇਰ ਨੂੰ।
ਹਾਂ ਜੀ, ਇੰਨੇ ਬੰਦੇ, ਇੰਨੇ ਉਹ ਇਕੱਲੇ।
ਚੱਲ ਮੈਂ ਆ ਗਈ, ਮੈਂ ਕਿਹਾ ਪਾਪਾ ਤੁਸੀਂ ਕੱਪੜੇ ਛੱਡਿਓ ਚੱਲ ਘਰ, ਸਾਨੂੰ ਸਵੇਰੇ ਬੁਲਟ ਜਾਣਾ ਸੌਖਾ ਹੋ ਜਾਊਗਾ ਫਿਰ। ਬਸ ਮੈਨੂੰ ਆਪ ਕੱਪੜੇ ਛੱਡਣਾ ਆਇਆ ਮੈਂ ਇੱਥੇ, ਇਹਨਾਂ ਨੇ ਆਪਸ ਵਿੱਚ ਮੁੰਡੇ ਲੜ
ਮੇਰੇ ਕੋਲ ਤਾਂ ਇਹਨੂੰ ਦੋ
ਹੋਰ ਸੀਗਾ।
ਉਹ ਮੇਰੇ
ਥੋੜ੍ਹੀ ਦੇਰ ਪਹਿਲਾਂ ਆਇਆ ਜੀ, ਅਹ ਕੀ ਮਾਮਲਾ ਸੀਗਾ ਜੀ ਤੁਹਾਡੇ ਤੱਕ ਕੀ
ਇੱਕ ਸੌ ਅੱਠ ਐਂਬੂਲੈਂਸ ਵੱਲੋਂ ਇੱਕ ਪੇਸ਼ੈਂਟ ਜਿਹਦਾ ਨਾਂ ਕੀ ਸੁਰਜੀਤ ਸਿੰਘ ਹੈ, ਉਹਨੂੰ ਲੈ ਕੇ ਆਇਆ ਗਿਆ ਸੀ। ਅਹ ਐਵੇਂ ਜਾਪਦਾ ਹੈ ਜਿਵੇਂ ਕੋਈ ਉਹਦੇ ਹਥਿਆਰ ਨਾਲ ਵਾਰ ਕਰਕੇ ਗਿਆ ਸੀ ਤੇ ਸਾਡੇ ਕੋਲ ਆਇਆ ਬਰੋਡ ਡੈਡ ਸੀ ਪੇਸ਼ੈਂਟ ਤੇ ਹੁਣ ਉਹਦੀ ਡੈੱਡ ਬੋਡੀ ਆਪਾਂ ਮੋਰਚੇ ਸ਼ਿਫਟ ਕਰਕੇ ਪੁਲਿਸ ਇਨਫੋਰਮੇਸ਼ਨ ਕਰ ਦਿੱਤੀ।
ਕਿਸ ਤਰ੍ਹਾਂ ਦੀ ਇੰਜਰੀ ਜਿਹੜੀ ਸੀਗੀ?
ਇੰਜਰੀ ਬਾਰੇ ਨਹੀਂ ਕਹਿ ਸਕਦੇ ਕਿਉਂਕਿ ਬਰੋਡ ਡੈਡ ਪੇਸ਼ੈਂਟ ਸੀ ਜੀ। ਉਹ ਮਨਕੂ ਮਾਜਰੇ ਪਿੰਡ ਦਾ ਹੈ ਜੀ।
ਲੋਕਲ ਸੀ? ਕਿੰਨੀ ਕੁ ਉਮਰ ਦਾ?
ਏਜ ਕਿੰਨੀ ਕੁ ਦੇਖਣ ਨੂੰ?
ਇਹ ਤੇਤੀ ਕੁ ਸਾਲ ਦੀ ਉਮਰ ਹੈ ਜੀ।
ਕਿੱਥੇ ਵਾਪਰੀ, ਕੀ ਡਿਟੇਲ ਹੈ ਇਹਦੇ ਬਾਰੇ?
ਹਾਂਜੀ, ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਅ, ਅ, ਜਿਹੜਾ ਸਾਨੂੰ ਅ, ਜਦੋਂ ਅ, ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਵੀ ਸੁਰਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਹੈਗਾ ਬਰੋਡ ਡੈਡ ਐਡਮਿਟ ਲਿਆਂਦਾ ਗਿਆ ਸੀ ਹਸਪੀਟਲ ਦੇ ਵਿੱਚ। ਜਦੋਂ ਆ ਕੇ ਅਸੀਂ ਚੈੱਕ ਕੀਤਾ ਤਾਂ ਉਹਦੇ ਜਿਹੜਾ ਹੈਗਾ ਸਿਰਫ ਬਾਡੀ ਦੇ ਉੱਪਰ ਦੋ ਜਾਂ ਤਿੰਨ ਜਿਹੜੇ ਹੈਗੇ ਨੇ ਅ, ਤਲਵਾਰ ਜਿਹੜੀ ਕਿਰਚ ਦੇ ਵਾਰ ਹੋਏ ਹੋਏ ਸੀਗੇ। ਤਾਂ ਇਨੀਸ਼ੀਅਲ ਇਨਫੋਰਮੇਸ਼ਨ ਜਿਹੜੀ ਸਾਨੂੰ ਮਿਲੀ ਵੀ ਇਹਦਾ ਇੱਕ ਦੋਸਤ ਹੈਗਾ ਮਨਦੀਪ, ਜਿਹਦੇ ਨਾਲ ਇਹ ਅੱਜ ਘੁੰਮ ਰਿਹਾ ਸੀ। ਇਹ ਪਹਿਲਾਂ ਉਹਦੇ ਘਰ ਵੀ ਗਿਆ ਤੇ ਇਕੱਠੇ ਹੈਗੇ ਸੀਗੇ, ਕਿਸੇ ਕਾ ਗੱਲ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਉਹ ਜਿਹੜਾ ਹੈਗਾ ਅੰਮ੍ਰਿਤਧਾਰੀ ਸਿੱਖ ਸੀਗਾ, ਉਹਨੇ ਆਪਣੀ ਕਿਰਪਾਨ ਕੱਢ ਕੇ ਗੁੱਸੇ ਦੇ ਵਿੱਚ ਇਹਦੇ ਜਿਹੜਾ ਹੈਗਾ ਕਿਰਪਾਨ ਦਾ ਵਾਰ ਕਰ ਦਿੱਤਾ, ਜਿਹਦੇ ਕਰਕੇ ਇਹਦੀ ਡੈਥ ਹੋ ਗਈ।
ਐਸਐਸ ਸਾਹਿਬ, ਕਿੱਥੇ ਵਾਕਿਆ ਜਿਹੜਾ ਹੋਇਆ ਜੀ ਇਹ?
ਇਹ ਇੱਥੇ ਅ, ਅਨੰਦਪੁਰ ਸਾਹਿਬ ਬਾਜ਼ਾਰ ਦੇ ਵਿੱਚ ਹੀ ਕਾਲੀਆ ਸਵੀਟਸ ਹੈਗਾ, ਉਹਦੇ ਸਾਹਮਣੇ ਦੇ ਇਨਸੀਡੈਂਟ ਦੱਸਿਆ ਜਾਂਦਾ ਜੀ।
ਐਬਸਕੌਂਡਿੰਗ ਹੈ ਜੀ ਜਿਹੜਾ?
ਹਾਂ, ਉਹ ਅਬਸਕੌਂਡਿੰਗ ਆ, ਉਹਨੂੰ ਫੜਨ ਵਾਸਤੇ ਅਸੀਂ ਰੇਡ ਕਰ ਰਹੇ ਹਾਂ ਜੀ।
ਕਾਰਨ ਹਲੇ ਇਨੀਸ਼ੀਅਲ ਸਟੇਜ ਹੈਗੀ ਹੈ ਜੀ। ਇਹ ਤਾਂ ਹੁਣ ਦੋ ਦੋ ਜਾਣੇ ਆਪਸ ਦੇ ਵਿੱਚ ਲੜੇ ਨੇ, ਕਿਹੜੀ ਗੱਲੋਂ ਲੜੇ ਨੇ ਤਾਂ ਹੁਣ ਜ- ਦੋਸ਼ੀ ਜਦੋਂ ਫੜ ਹੋਊਗਾ ਤਾਂ ਉਹਦੀ ਪੁੱਛਗਿੱਛ ਤੇ ਹੀ ਸਾਹਮਣੇ ਅ, ਪਤਾ ਕਰਾਂਗੇ।
ਇਹਨਾਂ ਤੇ ਪੁਰਾਣੇ ਕੋਈ ਐਨਡੀਪੀਐਸ ਦੇ ਪਰਚੇ ਵਗੈਰਾ ਵੀ ਹੈ ਜੀ ਇਸ ਤਰ੍ਹਾਂ ਦੇ?
ਜਿਹੜਾ ਅ, ਜਿਹੜਾ ਮ੍ਰਿਤਕ ਹੈਗਾ ਉਹਦੇ ਉੱਪਰ ਦੋ ਜਿਹੜੇ ਮੁਕੱਦਮੇ, ਇੱਕ ਐਨਡੀਪੀਐਸ ਦਾ ਤੇ ਕੋਈ ਅ, ਇੱਕ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈਗਾ। ਤੇ ਅਕਿਊਜ਼ ਦੀ ਜਿਹੜੀ ਹੈਗੀ ਆ ਹਲੇ ਕ੍ਰਿਮੀਨਲ ਹਿਸਟਰੀ ਅਸੀਂ ਚੈੱਕ ਕਰ ਰਹੇ ਹਾਂ।
ਅਕਿਊਜ਼ ਦੇ ਉੱਪਰ ਵੀ ਕੋਈ ਹੈ ਪਰਚਾ?